ਤੇਰਾ ਮੇਰਾ ਫ਼ਰਕ ਬੜਾ ਏ, ਤੇਰਾ ਮੇਰਾ ਫ਼ਰਕ ਬੜਾ ਏ। ਤੂੰ ਕਾਹਲਾ ਮੈਂ ਠਰੰਮੇ ਵਾਲੀ, ਉੱਤੋਂ ਕਰਦਾ ਤਰਕ ਬੜਾ ਏ। ਜਦ ਕੋਈ ਹੋਰ ਹੱਸ ਕੇ ਦਿਖਾਵੇ, ਜਦ ਕੋਈ ਹੋਰ ਹੱਸ ਕੇ ਦਿਖਾਵੇ, ਫਿਸਲ ਗਿਆਂ ਜਰਕ ਖੜ੍ਹਾ ਏਂ, ਤੇਰਾ ਮੇਰਾ ਫ਼ਰਕ ਬੜਾ ਏ। ਤੂੰ ਨਿੱਕੀ ਜਿਹੀ ਗੱਲ ਤੇ ਰੁੱਸੇਂ, ਤੂੰ ਨਿੱਕੀ ਜਿਹੀ ਗੱਲ ਤੇ ਰੁੱਸੇਂ, ਹਰ ਵਾਰ ਮੈਂ ਮਨਾਵਾਂ, ਸੱਚੀਂ ਮੈਨੂੰ ਹਰਖ ਬੜਾ ਏ, ਤੇਰਾ ਮੇਰਾ ਫ਼ਰਕ ਬੜਾ ਏ। ਹਰ ਗੱਲ ਦਾ ਜਵਾਬ ਤੂੰ ਉਸੇ ਵਕਤ ਹੀ ਮੰਗੇਂ, ਹਰ ਗੱਲ ਦਾ ਜਵਾਬ ਤੂੰ ਉਸੇ ਵਕਤ ਹੀ ਮੰਗੇਂ, ਨਾ ਮਿਲੇ ਤਾਂ ਕੜਕ ਖੜ੍ਹਾ ਏਂ। ਤੂੰ ਵੀ ਕਦੇ ਹੱਸ ਕੇ ਬੋਲੇਂ, ਤੇਰੇ ਵੱਲ ਵੀ ਇਹ ਫ਼ਰਜ਼ ਖੜ੍ਹਾ ਏ, ਤੇਰਾ ਮੇਰਾ ਫ਼ਰਕ ਬੜਾ ਏ। ਕਿੰਨਾ ਕੁ ਹੁਣ ਨਿਵੰਦੀ ਜਾਵਾਂ, ਕਿੰਨਾ ਕੁ ਹੁਣ ਨਿਵੰਦੀ ਜਾਵਾਂ, ਨਾ ਭਰਦਾ ਤੇਰੀ ਖੁਸ਼ੀ ਦਾ ਘੜਾ ਏ, ਤੇਰਾ ਮੇਰਾ ਫ਼ਰਕ ਬੜਾ ਏ, ਤੇਰਾ ਮੇਰਾ ਫ਼ਰਕ ਬੜਾ ਏ। ਕਦੇ ਤੂੰ ਵੀ ਦਰਦ ਵੰਡਾਵੇਂ, ਕਦੇ ਤੂੰ ਵੀ ਦਰਦ ਵੰਡਾਵੇਂ, ਬਿਨਾਂ ਕਹੇ ਮੇਰਾ ਸਿਰ ਸਹਿਲਾਵੇਂ, ਮੇਰੇ ਪਿਆਰ ਦੀ ਖਾਤਰ ਨੀਵਾਂ ਹੋਵੇਂ, ਜੋ ਚੜ੍ਹਤ ਖੜ੍ਹਾ ਏਂ, ਤੇਰਾ ਮੇਰਾ ਫ਼ਰਕ ਬੜਾ ਏ, ਤੇਰਾ ਮੇਰਾ ਫ਼ਰਕ ਬੜਾ ਏ। ਜਦ ਦਿਲ ਕੀਤਾ ਤੂੰ ਮੁੜ ਆਵੀਂ, ਜਦ ਦਿਲ ਕੀਤਾ ਤੂੰ ਮੁੜ ਆਵੀਂ, ਸੰਧੂ ਤਾਂ ਵਾਂਗ ਸੜਕ ਖੜ੍ਹਾ ਏ। ਤੈਨੂੰ ਮੰਜ਼ਲ ਦੇ ਤੱਕ ਲੈ ਜੂ, ਤੈਨੂੰ ਮੰਜ਼ਲ ਦੇ ਤੱਕ ਲੈ ਜੂ, ਭਾਵੇਂ ਤੂੰ ਰੱਖੇ ਮੜਕ ਬੜਾ ਏ, ਤੇਰਾ ਮੇਰਾ ਫ਼ਰਕ ਬੜਾ ਏ, ਤੇਰਾ ਮੇਰਾ ਫ਼ਰਕ ਬੜਾ ਏ, ਤੇਰਾ ਮੇਰਾ ਫ਼ਰਕ ਬੜਾ ਏ।